ਧੰਨ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਸਨ, ਗਾਵੇ ਕੋ ਤਾਣ ਹੋਵੇ ਕਿਸੇ ਤਾਣ, ਕਿ ਉਸ ਪਰਮਾਤਮਾ ਨੂੰ, ਉਸ ਪਰਮਾਤਮਾ ਦੀ ਸ਼ਕਤੀ ਨੂੰ ਕੋਈ ਵੀ ਬਿਆਨ ਨਹੀਂ ਕਰ ਸਕਦਾ। ਉਸ ਦੀ ਸ਼ਕਤੀ ਨੂੰ ਬਿਆਨ ਕਰਨ ਵਿੱਚ ਕਰਨ ਦਾ ਕਿਸੇ ਕੋਲੋਂ ਵੀ ਬਲ ਨਹੀਂ ਹੈ। ਗਾਵੇ ਕੋ ਦਾਤ ਜਾਣੇ ਨਿਸ਼ਾਨ, ਐਸਾ ਕੌਣ ਹੈ ਕਿ ਉਸ ਦੀਆਂ ਬਖਸ਼ਾਂ ਨੂੰ, ਰਹਿਮਤਾਂ ਨੂੰ ਬਿਆਨ ਕਰ ਸਕੇ ਅਤੇ ਗਾ ਸਕੇ। ਗਾਵੇ ਕੋ ਗੁਣ ਵਡਿਆਈਆਂ ਚਾਰ, ਐਸਾ ਕੋਈ ਕੋਈ ਹੀ ਹੁੰਦਾ ਹੈ ਕਿ ਜੋ ਸਤਿਗੁਰੂ ਪਰਮਾਤਮਾ ਦੀਆਂ ਵਡਿਆਈਆਂ ਗਾ ਗਾਉਂਦਾ ਹੈ। ਗਾਵੇ ਕੋ ਵਿਦਿਆ ਵਿਖਮ ਚਾਰ, ਸਤਿਗੁਰੂ ਪਾਤਸ਼ਾਹ ਕਹਿੰਦੇ ਹਨ ਕਿ ਕੋਈ ਉਹਨੂੰ ਵਿਦਿਆ ਨਾਲ ਲਿਖ ਲਿਖ ਕੇ ਗਾਉਂਦਾ ਹੈ ਅਤੇ ਕੋਈ ਅਤੇ ਸਤਿਗੁਰੂ ਪਾਤਸ਼ਾਹ ਅੱਗੇ ਕਹਿੰਦੇ ਹਨ, ਗਾਵੇ ਕੋ ਸਾਜ ਕਰੇ ਤਨ ਖੇਹ, ਕਿ ਉਹ ਵਿਦਿਆ ਨਾਲ ਲਿਖ ਲਿਖ ਕੇ ਗਾਉਂਦਾ ਹੈ ਅਤੇ ਸਤਿਗੁਰੂ ਪਾਤਸ਼ਾਹ ਅੱਗੇ ਕਹਿੰਦੇ ਹਨ, ਗਾਵੇ ਕੋ ਸਾਜ ਕਰੇ ਤਨ ਖੇਹ, ਕਿ ਉਹ ਆਪੇ ਹੀ ਸਰੀਰ ਬਣਾਉਂਦਾ ਹੈ ਅਤੇ ਉਸ ਨੂੰ ਮਿੱਟੀ ਵਿੱਚ ਮਿਲਾ ਦਿੰਦਾ ਹੈ।
ਸਾਜ ਕਰੇ ਤਨ ਖੇਹ, ਆਪੇ ਹੀ ਸਰੀਰ ਬਣਾਉਂਦਾ ਹੈ ਅਤੇ ਉਸ ਨੂੰ ਮਿੱਟੀ ਵਿੱਚ ਮਿਲਾ ਦਿੰਦਾ ਹੈ। ਗਾਵੇ ਕੋ ਜੀ ਲੈ ਫਿਰ ਦੇਹ, ਕਿ ਉਹ ਆਪ ਹੀ ਮਾਰਦਾ ਹੈ ਅਤੇ ਫਿਰ ਪ੍ਰਾਣ ਬਖਸ਼ ਦਿੰਦਾ ਹੈ। ਸਤਿਗੁਰੂ ਪਾਤਸ਼ਾਹ ਜੀ ਅੱਗੇ ਕਹਿੰਦੇ ਹਨ, ਗਾਵੇ ਕੋ ਜੈਪੈ ਦਿਸੇ ਹਦੂਰ, ਕਿ ਕਈ ਕਹਿੰਦੇ ਹਨ ਕਿ ਪਰਮਾਤਮਾ ਉਹ ਰੱਬ ਦੂਰ ਹੈ।
ਗਾਵੇ ਕੋ ਜੀ ਲੈ ਫਿਰ ਦੇਹ, ਕਿ ਉਹ ਆਪ ਹੀ ਮਾਰਦਾ ਹੈ ਅਤੇ ਫਿਰ ਪ੍ਰਾਣ ਬਖਸ਼ ਦਿੰਦਾ ਹੈ। ਸਤਿਗੁਰੂ ਪਾਤਸ਼ਾਹ ਜੀ ਅੱਗੇ ਕਹਿੰਦੇ ਹਨ, ਗਾਵੇ ਕੋ ਜੈਪੈ ਦਿਸੇ ਹਦੂਰ, ਕਿ ਕਈ ਕਹਿੰਦੇ ਹਨ ਕਿ ਪਰਮਾਤਮਾ ਉਹ ਰੱਬ ਦੂਰ ਹੈ।
ਗਾਵੇ ਕੋ ਵੇਖੇ ਹਾਜ਼ਰਾ ਹਜ਼ੂਰ, ਅਤੇ ਕਈ ਮਹਾਂਪੁਰਸ਼ ਕਹਿੰਦੇ ਹਨ ਕਿ ਉਹ ਹਾਜ਼ਰ ਨਾਜ਼ਰ ਰਹਿੰਦਾ ਹੈ। ਕਥਨਾ ਕਥੀ ਨਾ ਆਵੇ ਟੋਟ।
ਗਾਵੇ ਕੋ ਵੇਖੇ ਹਾਜ਼ਰਾ ਹਜ਼ੂਰ, ਅਤੇ ਕਈ ਮਹਾਂਪੁਰਸ਼ ਕਹਿੰਦੇ ਹਨ ਕਿ ਉਹ ਹਾਜ਼ਰ ਨਾਜ਼ਰ ਰਹਿੰਦਾ ਹੈ।
ਉਸ ਪਰਮਾਤਮਾ ਦੇ ਗੁਣਾਂ ਦੇ ਵਡਿਆਈਆਂ ਨੂੰ ਕੋਈ ਵੀ ਕੱਥ ਨਹੀਂ ਸਕਦਾ।
ਕਥਨਾ ਕਥੀ ਨਾ ਆਵੇ ਟੋਟ।
ਕਥ ਕਥ ਕਥੀ ਉਸ ਪਰਮਾਤਮਾ ਦੇ ਗੁਣਾਂ ਦੇ ਵਡਿਆਈਆਂ ਨੂੰ ਕੋਈ ਵੀ ਕੱਥ ਨਹੀਂ ਸਕਦਾ।
ਕੋਟੀ ਕੋਟ ਕੋਟ, ਉਸ ਨੂੰ ਹਜ਼ਾਰਾਂ ਕਰੋੜਾਂ ਲੋਕ ਕੱਥ ਕੱਥ ਕੇ ਥੱਕ ਗਏ ਹਨ, ਪਰ ਕੱਥ ਨਹੀਂ ਸਕੇ, ਉਹਦਾ ਅੰਤ ਨਹੀਂ ਪਾ ਸਕੇ।
ਕਥ ਕਥ ਕਥੀ ਕੋਟੀ ਕੋਟ ਕੋਟ, ਦੇਂਦਾ ਤੇ ਲੈਂਦੇ ਥੱਕ ਪਾਹੇ।
ਉਸ ਨੂੰ ਹਜ਼ਾਰਾਂ ਕਰੋੜਾਂ ਲੋਕ ਕੱਥ ਕੱਥ ਕੇ ਥੱਕ ਗਏ ਹਨ, ਪਰ ਕੱਥ ਨਹੀਂ ਸਕੇ, ਉਹਦਾ ਅੰਤ ਨਹੀਂ ਪਾ ਸਕੇ।
ਉਹ ਅਕਾਲ ਪੁਰਖ ਪਰਮਾਤਮਾ ਸਭ ਨੂੰ ਦਈ ਜਾ ਰਿਹਾ ਹੈ, ਪਰ ਲੈਣ ਵਾਲੇ ਲੈ ਲੈ ਕੇ ਥੱਕ ਜਾਂਦੇ ਹਨ।
ਦਿੰਦਾ ਤੇ ਲੈਂਦੇ ਥੱਕ ਪਾਹੇ।
ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਹਨ, ਜੁਗਾ ਜੁਗੰਤਰ ਖਾਹੀ ਖਾਹੇ, ਕਿ ਉਹ ਸਾਰੇ ਜੁਗਾਂ ਦੇ ਜੀਵਾਂ ਨੂੰ
ਉਹ ਅਕਾਲ ਪੁਰਖ ਪਰਮਾਤਮਾ ਸਭ ਨੂੰ ਦੇਈ ਜਾ ਰਿਹਾ ਹੈ, ਪਰ ਲੈਣ ਵਾਲੇ ਲੈ ਲੈ ਕੇ ਥੱਕ ਜਾਂਦੇ ਹਨ। ਜੀਵ ਪਰਮਾਤਮਾ ਦਾ ਹੀ ਦਿੱਤਾ ਖਾਂਦੇ ਹਨ।
ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਹਨ, ਜੁਗਾ ਜੁਗੰਤਰ ਖਾਹੀ ਖਾਹੇ, ਕਿ ਉਹ ਸਾਰੇ ਜੁਗਾਂ ਦੇ ਜੀਵਾਂ ਨੂੰ ਜੀਵ ਪਰਮਾਤਮਾ ਦਾ ਹੀ ਦਿੱਤਾ ਖਾਂਦੇ ਹਨ।
ਹੁਕਮੀ ਹੁਕਮ ਚਲਾਏ ਰਹਾ। ਸਤਿਗੁਰੂ ਪਾਤਸ਼ਾਹ ਕਹਿੰਦੇ ਹਨ ਕਿ ਉਹ ਪਰਮਾਤਮਾ ਸਾਰੇ ਜੀਵਾਂ ਨੂੰ ਆਪਣੇ ਹੁਕਮ ਅਨੁਸਾਰ ਆਪਣੇ ਰਾਹ ਤੇ ਤੋਰਦਾ ਹੈ।
ਹੁਕਮੀ ਹੁਕਮ ਚਲਾਏ ਰਾਹ।
ਸਤਿਗੁਰੂ ਪਾਤਸ਼ਾਹ ਕਹਿੰਦੇ ਹਨ ਕਿ ਉਹ ਪਰਮਾਤਮਾ ਸਾਰੇ ਜੀਵਾਂ ਨੂੰ ਆਪਣੇ ਹੁਕਮ ਅਨੁਸਾਰ ਆਪਣੇ ਰਾਹ ਤੇ ਤੋਰਦਾ ਹੈ।
ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਹਨ, ਨਾਨਕ ਵਿਗਸੈ ਬੇਪਰਵਾਹ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਹਨ
ਕਿ ਉਹ ਸਤਿਗੁਰੂ ਪਰਮਾਤਮਾ ਬੇਪਰਵਾਹ ਹੈ, ਉਹ ਸਦਾ ਹੀ ਆਪਣੀ ਮੌਜ ਵਿੱਚ ਰਹਿੰਦਾ ਹੈ।
ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਹਨ ਕਿ ਨਾਨਕ
ਨਾਨਕ ਵਿਗਸੈ ਬੇਪਰਵਾਹ।
ਇਹ ਸਾਨੂੰ ਸਤਿਗੁਰੂ ਪਾਤਸ਼ਾਹ ਜੀ ਤੀਜੀ ਪੌੜੀ ਵਿੱਚ ਸਮਝਾਉਣਾ ਕਰ ਰਹੇ ਸਨ ਕਿ ਉਸ ਨੂੰ, ਉਸ ਸੱਚੇ ਪਿਤਾ ਵਾਹਿਗੁਰੂ ਨੂੰ ਕਥਿਆ ਨਹੀਂ ਕਥਿਆ ਨਹੀਂ ਜਾ ਸਕਦਾ।
ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਹਨ ਕਿ ਉਹ ਸਤਿਗੁਰੂ ਪਰਮਾਤਮਾ ਬੇਪਰਵਾਹ ਹੈ, ਉਹ ਸਦਾ ਹੀ ਆਪਣੀ ਮੌਜ ਵਿੱਚ ਰਹਿੰਦਾ ਹੈ।
ਉਸ ਨੂੰ ਗਾ ਕੇ ਵੀ ਉਸ ਦੀਆਂ ਵਡਿਆਈਆਂ ਗਾ ਨਹੀਂ ਸਕਦੇ, ਉਸ ਦਾ ਅੰਤ ਨਹੀਂ ਪਾ ਸਕਦੇ।
ਇਹ ਸਾਨੂੰ ਸਤਿਗੁਰੂ ਪਾਤਸ਼ਾਹ ਜੀ ਤੀਜੀ ਪੌੜੀ ਵਿੱਚ ਸਮਝਾਉਣਾ ਕਰ ਰਹੇ ਸਨ ਸਤਿਗੁਰੂ ਪਾਤਸ਼ਾਹ ਜੀ ਇਹੀ ਸਮਝਾ ਸਮਝਾਉਣਾ ਕਰ ਰਹੇ ਸਨ ਸਾਨੂੰ ਤੀਜੀ ਪੌੜੀ ਦੇ ਵਿੱਚ।
ਕਿ ਉਸ ਨੂੰ, ਉਸ ਸੱਚੇ ਪਿਤਾ ਵਾਹਿਗੁਰੂ ਨੂੰ ਕਥਿਆ ਨਹੀਂ ਕਥਿਆ ਨਹੀਂ ਜਾ ਸਕਦਾ। ਉਸ ਨੂੰ ਗਾ ਕੇ ਵੀ ਉਸ ਦੀਆਂ ਵਡਿਆਈਆਂ ਗਾ ਨਹੀਂ ਸਕਦੇ, ਉਸ ਦਾ ਅੰਤ ਨਹੀਂ ਪਾ ਸਕਦੇ।
ਸਾਧ ਸੰਗਤ ਜੀ, ਬਾਣੀ ਪੜ੍ਹਦਿਆਂ, ਵਿਚਾਰ ਕਰਦਿਆਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਭੁੱਲਾਂ ਚੁੱਕਾਂ ਮਾਫ ਕਰਨੀਆਂ, ਅਰਦਾਸ ਬੇਨਤੀ ਕਰਨੀ ਅਤੇ ਸਰਬੱਤ ਦਾ ਭਲਾ ਕਰਨਾ।
ਸਤਿਗੁਰੂ ਪਾਤਸ਼ਾਹ ਜੀ ਇਹੀ ਸਮਝਾ ਸਮਝਾਉਣਾ ਕਰ ਰਹੇ ਸਨ ਸਾਨੂੰ ਤੀਜੀ ਪੌੜੀ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਬਾਣੀ ਪੜ੍ਹਦਿਆਂ।